ਪਿੱਛੇ ਜਿਹੇ ਲਾਰੈਂਸ ਬਿਸਨੋਈ ਦੀ ਇੱਕ ਵੀਡੀਓ ਆਈ ਸੀ ਕਿ ਉਹ ਜੀ ਜੇਲ੍ਹ ਦੇ ਵਿੱਚੋਂ ਚੈਨਲ ਨਾਲ ਮੁਲਾਕਾਤ ਕਰ ਰਿਹਾ ਹੈ ਵੀਡੀਓ ਕਾਲ ਤੇ। ਤਾਂ ਉੱਥੇ ਪੰਜਾਬ ਦੇ ਅਹਿਮ ਅਹੁਦੇ ਤੇ ਬਿਰਾਜਮਾਨ dgp ਸਾਹਿਬਾਨ ਅਤੇ ਪੰਜਾਬ ਦੇ cm ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਪੱਤਰਕਾਰਾਂ ਨੂੰ ਇੰਟਰਵਿਊ ਰਾਹੀਂ ਕਿਹਾ ਸੀ ਕਿ ਇਹ ਵੀਡੀਓ ਪੰਜਾਬ ਦੀ ਨਹੀਂ। ਤਾਂ ਪੰਜਾਬ ਦੀ ਨਹੀਂ ਕਹਿ ਕੇ ਪੱਲਾ ਝਾੜਤਾ, ਪਰ ਉੱਥੇ ਬਣਦਾ ਇਹ ਸੀ ਕਿ ਇਹ ਦੇਖੋ ਜੀ, ਇਨਵੈਸਟੀਗੇਸ਼ਨ ਦਾ ਵਿਸ਼ਾ ਹੈ, ਪੁਲਿਸ ਸਾਡੀ ਹਰ ਐਂਗਲ ਤੋਂ ਕੰਮ ਕਰ ਰਹੀ ਹੈ, ਸਾਨੂੰ ਕੁਝ ਸਮਾਂ ਦਿਓ, ਅਸੀਂ ਵੇਖ ਕੇ ਦੱਸਦੇ ਹਾਂ। ਕੋਈ ਗੱਲ ਨਹੀਂ ਸੀ, ਅਗਲਾ ਕਹਿੰਦਾ ਵੀ ਠੀਕ ਹੈ, ਪੜਤਾਲ ਹੋ ਰਹੀ ਹੈ। ਲੇਕਿਨ ਦੋਵਾਂ ਨੇ ਕਿਹਾ, ਇੱਕ ਡੈਮੋਕ੍ਰੇਸੀ ਦਾ ਹੈ, ਇੱਕ ਬਿਊਰੋਕ੍ਰੇਸੀ ਦਾ ਅਧਿਕਾਰੀ ਹੈ, ਤਾਂ ਕਿਹਾ ਕਿ ਇਹ ਪੰਜਾਬ ਦੀ ਜਿਹੜੀ ਹੈਗੀ ਹੈ ਵੀਡੀਓ ਨਹੀਂ। ਤਾਂ ਉਸ ਤੋਂ ਬਾਅਦ ਸਿੱਟ ਬੈਠੀ, ਸਿੱਟ ਬੈਠਣ ਤੋਂ ਬਾਅਦ ਹੁਣ ਖੁਲਾਸਾ ਹੋ ਗਿਆ ਕਿ ਇਹ ਲਾਰੈਂਸ ਬਿਸਨੋਈ ਦੀ ਜਿਹੜੀ ਵੀਡੀਓ ਹੈ, ਉਹ ਪੰਜਾਬ ਦੇ ਖਰੜ ਸੀਆਈਏ ਸਟਾਫ ਦੇ ਵਿੱਚੋਂ ਹੋਈ ਹੈ। ਤਾਂ ਹੁਣ ਕੀ ਹੈ, ਬਿਆਨ ਦੇਣ ਵਾਲੇ ਬਿਆਨ ਦੇ ਕੇ ਚਲੇ ਗਏ, ਤੇ ਹੁਣ ਜਿਹੜੀ ਗਾਜ ਹੈ ਇਹ ਜ਼ਿਲ੍ਹੇ ਦੇ ਐਸਐਸਪੀ ਤੇ ਸੀਆਈਏ ਇੰਚਾਰਜ ਤੇ ਸੁੱਟਣਗੇ। ਤਾਂ ਉਸ ਸਮੇਂ ਜਿਹੜਾ ਸੀਗਾ ਵੀ ਲੋਕਾਂ ਨੂੰ ਮੂਰਖ ਨਹੀਂ ਬਣਾਉਣਾ ਚਾਹੀਦਾ, ਲੋਕਾਂ ਦੀ ਆਵਾਜ਼ ਹੈ, ਲੋਕਾਂ ਨੇ ਤੁਹਾਨੂੰ ਜਿਤਾਇਆ ਹੈ। ਜੇ ਜਿਤਾਇਆ ਹੈ ਤਾਂ ਤੁਸੀਂ ਸੀਐਮ ਬਣੇ ਹੋ, ਸੀਐਮ ਬਣੇ ਹੋ ਤਾਂ ਪ੍ਰੋਟੋਕੋਲ ਦੇ ਅਨੁਸਾਰ ਸੀਨੀਅਰਟੀ ਬੇਸ ਤੇ ਉਹ ਜਿਹੜਾ ਹੈਗਾ ਉਹਦਾ ਦਿੱਲੀ ਨੂੰ ਲਿਖ ਕੇ ਨਾਮ ਭੇਜਿਆ ਵੀ ਇਹ ਸਾਨੂੰ ਸਤਿਕਾਰਯੋਗ ਹੈ, ਸਾਡੇ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਗੇ, ਸਾਡੀ ਸਰਕਾਰ ਦੇ ਇਮਾਨਦਾਰ ਅਫਸਰ ਹੈ, ਤਾਂ ਇਹਨੂੰ dgp ਲਾਇਆ ਜਾਵੇ। ਉੱਥੇ ਨਾਮ ਭੇਜਿਆ ਜਾਂਦਾ, ਨਾਮ ਭੇਜਣ ਤੋਂ ਬਾਅਦ ਫਿਰ ਉਹਨੂੰ ਅਹਿਮ ਅਹੁਦੇ ਤੇ ਜਿਹੜਾ ਹੈਗਾ ਨਿਵਾਜਿਆ ਜਾਂਦਾ। ਦੇਖੋ, ਦੋਨਾਂ ਨੇ ਲੋਕਾਂ ਨਾਲ ਧੋਖਾ ਕੀਤਾ, ਅਟਲ ਸੱਚਾਈ ਹੈ। ਤੇ ਹੁਣ ਜਿਹੜਾ ਹੈਗਾ ਗਾਜ ਹੈ ਜਿਹੜੀ, ਉਹ ਦੋ ਅਫਸਰਾਂ ਤੇ ਡਿੱਗੂਗੀ, ਜ਼ਿਲ੍ਹੇ ਦਾ ਕਪਤਾਨ ਤੇ ਸੀਆਈਏ ਦਾ ਜਿਹੜਾ ਇੰਚਾਰਜ ਹੈ। ਹੁਣ ਵੀਡੀਓ ਬਣਾਈ ਕਿਹਨੇ ਤੇ ਉੱਥੇ ਜਿਹੜਾ ਚੈਨਲ ਨਾਲ ਸੰਪਰਕ ਕਿਵੇਂ ਹੋਇਆ, ਆਨਲਾਈਨ ਕਿਹਨੇ ਕਰਵਾਇਆ? ਹੁਣ ਬੋਲ ਰਿਹਾ ਹੈ ਬਿਸਨੋਈ ਤੇ ਇੱਕ ਵੀਡੀਓ ਬਣਾ ਰਿਹਾ ਹੈ, ਫਿਰ ਇੱਕ ਦੋ ਨੇ ਰਾਖੀ ਵੀ ਰੱਖੀ ਹੋਊਗੀ, ਜਾਂ ਉੱਥੇ ਇੰਚਾਰਜ ਮਿਲੀ ਭੁਗਤ ਹੈ, ਜਾਂ ਜ਼ਿਲ੍ਹੇ ਦਾ ਕਪਤਾਨ ਮਿਲੀ ਭੁਗਤ ਹੈ, ਜਾਂ ਫਿਰ ਪੁਲਿਸ ਮਿਲੀ ਭੁਗਤ ਹੈ। ਇਸ ਕਰਕੇ ਜਿਹੜਾ ਹੈਗਾ ਜੇ ਆਪਾਂ ਟੈਕਨੀਕਲ ਜਾਈਏ ਤਾਂ ਸਾਡਾ ਜਿਹੜੇ ਹੈਗਾ ਪੰਜਾਬ ਦੇ ਲੋਕਾਂ ਦਾ ਪੁਲਿਸ ਤੋਂ ਵਿਸ਼ਵਾਸ ਉੱਠਦਾ ਜਾ ਰਿਹਾ। ਲੀਡਰਾਂ ਤੋਂ ਤਾਂ ਉੱਠ ਹੀ ਗਿਆ। ਲੀਡਰ ਤਾਂ ਪਹਿਲਾਂ ਬਾਦਲ ਕੇ ਚੱਲਦੇ ਕਰਤੇ, ਫਿਰ ਕੈਪਟਨ ਚੱਲਦਾ ਕਰਤਾ, ਜਿਹੜੇ ਲੋਕਾਂ ਦੀਆਂ ਪੁਲਿਸ ਬਾਰੀਆਂ ਖੋਲ੍ਹਦੀ ਸੀ ਗੱਡੀਆਂ ਦੀਆਂ, ਸਲੂਟ ਮਾਰਦੇ ਸੀ, ਅੱਜ ਦੋਨੇ ਪਾਰਟੀਆਂ ਦੇ ਕੋਈ ਪੀਟਰ ਰੇਹੜਾ ਨਹੀਂ ਮੰਗਿਆ ਦਿੰਦਾ, ਨਾ ਕੋਈ ਇਹਨਾਂ ਨੂੰ ਘਰੇ ਵਾੜਦਾ। ਤੀਜਾ ਬਦਲਾਅ ਲਿਆਂਦਾ ਸੀ, ਹੁਣ ਤੀਜੇ ਬਦਲਾਅ ਨੇ ਇਹ ਵੀ ਉਹ ਕਰਤਾ। ਚਲੋ ਮੰਨ ਲਓ ਕਿਸੇ ਗੈਂਗਸਟਰ ਦੀ ਜਾਂ ਕਿਸੇ ਸਮਾਜ ਵਿਰੋਧੀ ਅਨਸਰ ਦੀ ਧਮਕੀ ਆਉਂਦੀ ਹੈ, ਚਲੋ ਗਨਮੈਨ ਲੈ ਲਿਆ, ਦੋ ਮਿਲ ਗਏ, ਚਾਰ ਮਿਲ ਗਏ, ਪੰਜ ਮਿਲ ਗਏ। ਉਹ ਗਨਮੈਨ ਕੀ ਕਰਨਗੇ ਜਦੋਂ ਜਿਹੜੇ ਸਾਡੇ ਅਫਸਰ ਹੈ, ਸਾਡੇ ਮੰਤਰੀ ਹੈ, ਉਹੀ ਰਲ ਮਿਲ ਕੇ ਕੰਮ ਧੰਦਾ ਚਲਾ ਰਹੇ ਹੈ। ਸੋ ਜਲਦੀ ਵਿੱਚ ਕਾਨਫਰੰਸ ਕਰਨੀ ਇੱਕ ਲਾਪਰਵਾਹੀ ਦੀ ਨਿਸ਼ਾਨੀ ਹੈ ਤੇ ਲੋਕਾਂ ਦਾ ਜਿਹੜਾ ਹੈਗਾ ਵਿਸ਼ਵਾਸ ਹੈ ਸਰਕਾਰਾਂ ਤੋਂ ਉੱਠਦਾ ਜਾਂਦਾ। ਹੁਣ ਇੱਕ ਨਿਆਂਪਾਲਿਕਾ ਰਹਿ ਗਈ, ਮਾਣਯੋਗ ਅਦਾਲਤ ਹੈ, ਚਾਹੇ ਉਹ 5 ਸਾਲਾਂ 'ਚ ਨਿਆਂ ਦੇ ਦੇ, ਚਾਹੇ 5 ਮਹੀਨਿਆਂ 'ਚ ਦੇ ਦੇ, ਚਾਹੇ ਫਾਸਟ ਟਰੈਕ ਲੈ ਕੇ 5 ਦਿਨਾਂ 'ਚ ਦੇ ਦੇ। ਸੋ ਮੇਰਾ ਇਸ ਮਾਧਿਅਮ ਰਾਹੀਂ ਬੇਨਤੀ, ਇਸ ਮਾਧਿਅਮ ਰਾਹੀਂ ਮੇਰੀ ਬੇਨਤੀ ਇਹ ਹੈ ਕਿ ਜੋ ਬੰਦਾ, ਚਾਹੇ ਉਹ ਅਫਸਰ ਹੈ, ਚਾਹੇ ਉਹ ਪੰਜਾਬ ਦੇ ਮੁੱਖ ਮੰਤਰੀ ਹੈ, ਮੰਤਰੀ ਹੈ, ਐਮਐਲਏ ਸਾਹਿਬਾਨ ਹੈ, ਉਧਰ ਪੰਜਾਬ ਦੇ dgp ਸਾਹਿਬ ਹੈ, ਏਡੀਜੀਪੀ ਸਾਹਿਬ ਹੈ, ਆਈਜੀ, ਐਸਐਸਪੀ ਹੈ, ਚਾਹੇ ਸੀਆਈਏ ਇੰਚਾਰਜ ਹੈ, ਸਿਵਲ ਦੇ ਵਿੱਚ ਚਾਹੇ ਚੀਫ ਸੈਕਟਰੀ ਹੈ, ਸੈਕਟਰੀ ਹੈ, ਜ਼ਿਲ੍ਹੇ ਦਾ ਡੀਸੀ ਹੈ ਤੇ ਚਾਹੇ ਸੇਵਾਦਾਰ ਹੈ, ਪਰ ਇਹ ਝੂਠ ਨਹੀਂ ਬੋਲਣਾ ਚਾਹੀਦਾ। ਹੁਣ ਕਾਨੂੰਨ ਦੀ ਵਾਗਡੋਰ ਕਿਹਦੇ ਹੱਥ ਹੈ? ਸਰਕਾਰ ਦੇ ਹੱਥ। ਤੇ ਫੜਿਆ ਕਿਹਨੇ ਆ ਉਹ? ਪਬਲਿਕ ਜਿਹੜੀ ਹੈ ਪ੍ਰੋਟੈਕਸ਼ਨ, ਲੋਕ ਸੇਵਕ ਹੈ ਜਿਹੜੀ ਸਾਡੀ ਪੁਲਿਸ ਹੈ, ਉਹਦੀ ਕਸਟਡੀ ਦੇ ਵਿੱਚ ਉਹ ਇੰਟਰਵਿਊ ਕਰ ਰਹੇ ਨੇ। ਅੱਛਾ, ਦੂਸਰੀ ਗੱਲ, ਹੁਣ ਸਿੱਧੂ ਮੂਸੇਵਾਲੇ ਦੀ ਹੱਤਿਆ ਹੋ ਗਈ, ਉਹ ਇੱਕ ਸਿੰਗਰ ਸੀ, ਤਾਂ ਪੰਜਾਬ ਸਰਕਾਰ ਨੂੰ ਜਾਂ ਦੇਸ਼ ਨੂੰ ਕਿਤੇ ਹੋਰ ਸ਼ੋਅ ਲਾ ਕੇ ਆਉਂਦਾ ਆਊਟ ਆਫ ਸਟੇਟ, ਤਾਂ ਉਹ TDS ਕਟਾਉਂਦਾ ਸੀ, ਟੈਕਸ ਦਿੰਦਾ ਸੀ। ਤੇ ਦੂਸਰੇ ਪਾਸੇ ਬਿਸਨੋਈ ਹੈ ਜਿਹੜਾ, ਉਹ ਵੀ ਇੱਕ ਯੂਨੀਵਰਸਿਟੀ ਦਾ ਸਟੂਡੈਂਟ ਸੀ, ਉਹਨੂੰ ਜੁਰਮ ਦੀ ਦੁਨੀਆ ਵਿੱਚ ਪਾਇਆ ਗਿਆ। ਹੋ ਸਕਦਾ ਉਹਨੇ ਪੜ੍ਹ ਕੇ ਕੋਈ ਅਫਸਰ ਬਣਨਾ ਸੀ, ਪੋਲੀਟੀਕਲ ਲੀਡਰ ਬਣਨਾ ਸੀ, ਤਾਂ ਉਹ ਪਰਚੇ ਦੇ ਦੇ ਕੇ ਜੁਰਮ ਦੀ ਦੁਨੀਆ ਦੇ ਵਿੱਚ ਪਾਤਾ। ਜੁਰਮ ਦੀ ਦੁਨੀਆ ਦੇ ਵਿੱਚ ਜਿਹੜਾ ਪੈ ਗਿਆ, ਉਹ ਕਾਲ ਕੋਠੜੀ 'ਚ, ਉਹਦੀ ਵੀ ਜ਼ਿੰਦਗੀ ਨਰਕ ਹੈ। ਜਿਹੜਾ ਮਾਰਿਆ ਗਿਆ, ਉਹ ਵੀ ਮਤਲਬ ਖਤਮ ਹੋ ਗਿਆ। ਤੇ ਦੋਨਾਂ ਦੇ ਮਾਤਾ ਪਿਤਾ ਹੈ, ਉਹਨਾਂ ਦਾ ਨਾ ਤਾਂ ਕੋਈ ਜਾਤੀ ਰੌਲਾ ਹੈ, ਨਾ ਕੋਈ ਜ਼ਮੀਨ ਦਾ ਰੌਲਾ ਹੈ, ਨਾ ਉਹ ਇੱਕ ਪਿੰਡ ਦੇ ਹੈ, ਨਾ ਉਹਨਾਂ ਦਾ ਕਿਸੇ ਕਿਸਮ ਦਾ ਕੋਈ ਝਗੜਾ ਹੈ। ਤੇ ਜਿਹੜੇ ਘਰ ਹੈ ਦੋਨਾਂ ਦਾ ਬਰਬਾਦ ਹੋ ਗਿਆ। ਉਧਰ ਸਿੱਧੂ ਮੂਸੇਵਾਲੇ ਦੇ ਮਾਤਾ ਪਿਤਾ ਰੋਈ ਜਾਂਦੇ ਨੇ ਤੇ ਉਧਰ ਜਿਹੜੇ ਹੈਗੇ ਆ ਲਾਰੈਂਸ ਬਿਸਨੋਈ ਦੇ ਪਿਤਾ, ਭੈਣ, ਮਾਤਾ ਮੁਲਾਕਾਤ ਨਹੀਂ ਕਰ ਸਕਦੇ। ਜੋ ਬੰਦੇ ਨੂੰ ਆਪਾਂ ਅੱਖੀਂ ਦੇਖ ਹੀ ਨਹੀਂ ਸਕਦੇ ਤਾਂ ਫਿਰ ਉਹ ਵੀ ਇੱਕ ਮਰਿਆਂ ਦੇ ਬਰਾਬਰ ਹੋ ਗਿਆ। ਸੋ ਇੱਥੇ ਜਿਹੜੀਆਂ ਸਾਡੀਆਂ ਸਰਕਾਰਾਂ ਦੇ, ਜੇ ਹੁਣ ਆਪਾਂ ਪਿਛਲਾ ਦੇਖੀਏ, 90 ਦੇ ਦਹਾਕੇ ਨੂੰ ਦੇਖੀਏ, ਅੰਧਘੋਰ ਫੈਲਿਆ ਸੀ, ਲੱਖਾਂ ਲਾਸ਼ਾਂ ਜਿਹੜੀਆਂ ਨਜਾਇਜ਼ ਮੁੰਡੇ ਮਾਰੇ ਗਏ। ਤਾਂ ਇੱਕ ਹਊਆ ਬਣਾ ਕੇ ਕਿਸੇ ਚੀਜ਼ ਨੂੰ ਆਪਾਂ ਖਤਮ ਨਹੀਂ ਕਰ ਸਕਦੇ। ਲੋਕਾਂ 'ਚ ਜਵਾਬਦੇਹ ਜਿਹੜੀ ਹੈਗੀ ਸਰਕਾਰ, ਉਹ ਸਰਕਾਰ ਆਪਾਂ ਨੂੰ ਸਾਡੇ ਲੋਕ ਚਾਹੁੰਦੇ ਆ। ਹੁਣ ਕੀ ਵਿਚਾਰਾ ਵਪਾਰੀ ਹੈ, ਕੋਈ ਬਿਜ਼ਨਸਮੈਨ ਹੈ ਜਾਂ ਜਿਹੜੇ ਅਫਸਰ ਹੈ, ਉਹ ਉਹਨਾਂ ਦੇ ਗਨਮੈਨ ਵੀ ਉਹਨਾਂ ਤੇ ਉਹ ਗਨਮੈਨਾਂ ਤੇ ਵਿਸ਼ਵਾਸ ਕਰਨਗੇ? ਜਿਸ ਸੀਆਈਏ ਸਟਾਫ ਦੇ ਵਿੱਚ, ਇੱਕ ਸੀਆਈਏ ਸਟਾਫ ਇੱਕ ਅਹਿਮ ਏਜੰਸੀ ਹੈ, ਜ਼ਿਲ੍ਹੇ ਦੇ ਐਸਐਸਪੀ ਦੇ ਬਰਾਬਰ ਦਾ ਇੰਚਾਰਜ ਦਾ ਰੁਤਬਾ ਹੈ। ਜੇ ਆਪਾਂ ਟੈਕਨੀਕਲ ਦੇਖੀਏ, ਇੱਕ ਐਗਜ਼ਾਮਪਲ ਹੈ, ਜਿਵੇਂ ਗੁਰੂ ਗ੍ਰੰਥ ਸਾਹਿਬ ਨੂੰ ਇੱਕ ਗ੍ਰੰਥੀ ਪੜ੍ਹਦਾ ਹੈ, ਤਾਂ ਉਹਦੇ ਤੇ ਵੀ ਚੌਰ ਫੇਰਦੇ ਆ, ਤੇ ਉਹ ਕੀ ਹੈ ਵੀ ਉਹ ਵੀ ਇੱਕ ਰੱਬ ਦੇ ਘਰ ਦਾ ਵਜ਼ੀਰ ਹੈ, ਤੇ ਜੋ ਗਲਤ ਕੰਮ ਕਰਦਾ ਹੋਵੇ, ਦੇਖੋ ਕੀਹਤੇ ਆਊਗਾ, ਗਾਜ ਕੀਹਤੇ ਡਿੱਗਦੀ ਹੈ। ਇਸੇ ਤਰ੍ਹਾਂ ਜਿਹੜਾ ਸੀਆਈਏ ਸਟਾਫ ਸੀ, ਉਹਦਾ ਇੰਚਾਰਜ ਵੀ ਇੱਕ ਰੱਬ ਜਿੱਡਾ ਅਹੁਦਾ ਉਹਦੇ ਕੋਲੇ, ਤੇ ਡੀਜੀਪੀ ਆ, ਉਹਦੇ 2.5 ਕਿਲੋ ਚਾਂਦੀ ਲੱਗੀ ਆ ਮੋਢਿਆਂ ਤੇ। ਤੇ ਦੇਖੋ, ਜਦੋਂ ਉਹਨਾਂ ਹਾਲਾਤਾਂ ਦੇ ਵਿੱਚ ਉੱਥੇ ਇਹੋ ਜਿਹੀਆਂ ਮੀਟਿੰਗਾਂ ਹੋ ਜਾਣ, ਉੱਥੇ ਵੀਡੀਓ ਹੋ ਜਾਣ, ਉੱਥੇ ਖੁਲਾਸੇ ਹੋ ਜਾਣ, ਉੱਥੇ ਜਿਹੜਾ ਹੈਗਾ ਨੈਸ਼ਨਲ ਚੈਨਲ ਦੇ ਐਡੀਟਰ ਹੈ, ਕਿੱਡੇ ਕਿੱਡੇ ਤਕੜੇ ਟੈਕਨੀਕਲ ਵੱਡੇ ਸਵਾਲ ਪੁੱਛੇ ਜਾਣ, ਤੇ ਇਹਦਾ ਮਤਲਬ ਪ੍ਰਸ਼ਾਸਨ ਦੀ ਮਿਲੀ ਭੁਗਤ ਹੈ। ਤੇ ਫਿਰ ਜਿਹੜਾ ਹੁਣ ਲੱਖ ਲੱਖ ਰੁਪਈਆ ਗਨਮੈਨ ਤਨਖਾਹ ਲੈਂਦਾ ਇੱਕ ਇੱਕ ਮੁਲਾਜ਼ਮ, ਜੇ ਕਿਸੇ ਕੋਲ 10 ਗਨਮੈਨ ਹੈ, ਤਾਂ ਫਿਰ ਇਹਦਾ ਮਤਲਬ ਉਹ 10 ਲੱਖ ਰੁਪਈਏ ਚ ਪੈਂਦਾ ਗੌਰਮੈਂਟ ਨੂੰ। ਫਿਰ ਉਹਨਾਂ ਦੇ ਹੱਥਾਂ ਦੇ ਵਿੱਚ ਕਿਉਂ ਬੰਦੂਕਾਂ ਤਾਣੀਆਂ, ਕਿਉਂ ਵਿਚਾਰਿਆਂ ਨੂੰ ਚੱਕਰਾਂ 'ਚ ਪਾਇਆ ਉਹਨਾਂ ਨੂੰ? ਥਾਣਿਆਂ ਦੇ ਵਿੱਚ ਪਹਿਲਾਂ ਹੀ ਸਾਡੇ ਕੋਲ ਨਫਰੀ ਘੱਟ ਹੈ। ਸੋ ਇੱਥੇ ਜਿਹੜਾ ਹੈਗਾ ਹੈ, ਆਪਦੇ ਮਰੇ ਤੋਂ ਬਿਨਾਂ ਗਤੀ ਨਹੀਂ ਹੁੰਦੀ, ਇੱਕ ਕਹਾਵਤ ਹੈ। ਸੁਰੱਖਿਅਤ ਕੋਈ ਨਹੀਂ ਜਿੰਨਾ ਚਿਰ ਸਾਡੇ ਲਾਅ ਐਂਡ ਆਰਡਰ ਦੀ ਸਥਿਤੀ ਮਜ਼ਬੂਤ ਨਹੀਂ ਹੁੰਦੀ। ਹੁਣ ਅਸੀਂ ਇਸ ਗੱਲ ਤੇ ਵੀਡੀਓ ਨੂੰ ਇਹ ਸ਼ੇਅਰ ਕਰ ਰਹੇ ਹਾਂ ਕਿ ਜਿਹੜੇ ਸਾਡੇ ਮੁੰਡੇ ਹੈ, ਚਾਹੇ ਉਹ ਗਰੀਬ ਘਰ ਦਾ, ਚਾਹੇ ਅਮੀਰ ਘਰ ਦਾ, ਬਾਹਰਲੇ ਦੇਸ਼ ਕਿਉਂ ਜਾਂਦੇ ਆ? ਕਿਉਂਕਿ ਉੱਥੇ ਰੂਲ ਐਂਡ ਰੈਜੂਲੇਸ਼ਨ ਆ ਜਿਹੜਾ, ਉਹਨੂੰ ਫੋਲੋ ਕਰਦੇ। ਉਹ ਸਰਕਾਰ ਆ ਉੱਥੇ ਜਿਹੜੀ ਹੈਗੀ ਹੈ ਸਿਸਟਮੈਟਿਕ ਸਹੀ ਹੈ। ਪੈਸਾ ਇੱਥੇ ਵੀ ਅਸੀਂ ਵੱਧ ਕਮਾ ਸਕਦੇ ਹਾਂ, ਪਰ ਕਮਾਇਆ ਹੋਇਆ ਧਨ ਇਹ ਨਹੀਂ ਪਤਾ ਵੀ ਸ਼ਾਮ ਨੂੰ ਕੋਈ ਚੌਂਕ 'ਚ ਚਾਰ ਗੋਲੀਆਂ ਮਾਰੇ ਤੇ ਬੰਦੇ ਦੀ ਮੌਤ ਹੋ ਗਈ, ਪੈਸਾ ਕੀ ਕੰਮ ਹੈ? ਇੱਥੇ ਸੁਰੱਖਿਅਤ ਨਹੀਂ। ਹੁਣ ਪੁਲਿਸ ਤੇ ਕੀ ਯਕੀਨ ਕਰੂ? ਜਿਹੜਾ ਇੱਕ ਮੁਖੀ ਹੈ, ਉਹ ਬੰਦੇ ਹੁਣ ਝੂਠ ਬੋਲ ਰਹੇ ਆ, ਇੱਕ ਸੀਐਮ ਝੂਠ ਬੋਲ ਰਿਹਾ। ਇਸੇ ਤਰ੍ਹਾਂ ਹੀ ਸਬਕ ਸਿੱਖਣਾ ਚਾਹੀਦਾ ਹੈ। ਪੰਜਾਬ ਦਾ ਉਪ ਮੁੱਖ ਮੰਤਰੀ ਤੇ ਮੁੱਖ ਮੰਤਰੀ ਦੋਨੇ ਪਿਓ ਪੁੱਤ ਸੀ, ਉਹਨਾਂ ਨੇ ਵੀ ਬਹਿਬਲ ਕਲਾਂ ਤੇ ਬਰਗਾੜੀ ਵਾਲੇ ਚ ਝੂਠ ਬੋਲਿਆ ਸੀ ਕਿ ਗੁਰੂ ਗ੍ਰੰਥ ਸਾਹਿਬ ਪੰਜਾਬ ਦੀ ਵਾਰਦਾਤ ਨਹੀਂ, ਇਹ ਏਜੰਸੀਆਂ ਦਾ ਕੰਮ ਹੈ। ਜਦੋਂ ਖੱਟੜਾ ਰਿਪੋਰਟ ਬੈਠੀ, ਸਿੱਟ ਬੈਠੀ, ਰਿਪੋਰਟ ਤਿਆਰ ਹੋਈ ਜਾਂ ਹੋਰ ਹੋਈ, ਤਾਂ ਉਹ ਇੱਕ ਪੰਜਾਬ ਦਾ ਪਾਰਟ ਬਣਿਆ ਤੇ ਪ੍ਰੇਮੀ ਭਾਈਚਾਰੇ ਨੂੰ ਉਹਦੇ ਵਿੱਚ ਸ਼ਾਮਲ ਕੀਤਾ ਗਿਆ। ਤੇ ਹੁਣ ਜਿਹੜੇ ਉੱਥੇ ਬਰਗਾੜੀ ਹੋਰ ਪ੍ਰੇਮੀ ਸੀ, ਜਿਹੜੇ ਦਿਹਾੜੀ ਕਰਕੇ ਆਉਂਦੇ ਆ, ਚਲੋ ਬਾਬੇ ਨਾਲ ਰਲ ਗਏ, ਉਹਨਾਂ ਦਾ ਕੀ ਕਸੂਰ ਹੈ? ਬਿਨਾਂ ਮਦਦ ਤੋਂ ਚੱਡੇ ਪਾੜ ਤੇ ਉਹ ਕੁੱਟੇ ਗਏ। ਦੋ ਮੁੰਡੇ ਗੁਰਸਿੱਖ ਸੀਗੇ, ਉਹ ਕੁੱਟਤੇ ਵੀ ਉਹਨਾਂ ਨੇ ਜੀ ਇੱਥੇ ਲੁਕੋ ਲਿਆ। ਇਹ ਚੀਜ਼ਾਂ ਕਦੇ ਲੁਕਣ ਵਾਲੀਆਂ ਹੁੰਦੀਆਂ? ਸੋ ਸਮੇਂ-ਸਮੇਂ ਦੀਆਂ ਸਰਕਾਰਾਂ ਝੂਠ ਬੋਲਦੀਆਂ ਆ ਰਹੀਆਂ ਤੇ ਲੋਕਾਂ ਦੀਆਂ ਬਣਾਏ ਹੋਏ ਨੁਮਾਇੰਦੇ ਨੇ। ਹੁਣ ਦੱਸੋ ਵੀ ਕੀ ਅਸੀਂ ਇਸ ਮੁੱਦੇ ਤੇ ਜਾਂ ਹੋਰ ਗੱਲ ਤੇ ਯਕੀਨ ਕਰਾਂਗੇ? ਸੋ ਮੈਂ ਬੇਨਤੀ ਇਹ ਕਰਦਾ ਹਾਂ ਕਿ ਜਦੋਂ ਕੋਈ ਇਹ ਜਿਹਾ ਇੰਸੀਡੈਂਸ ਹੁੰਦਾ ਹੈ, ਪਾਰਦਰਸ਼ੀ ਨਾਲ ਉਹਨੂੰ ਵਾਚਿਆ ਜਾਵੇ। ਇਨਵੈਸਟੀਗੇਸ਼ਨ ਦਾ ਪਾਰਟ ਹੈ, ਉੱਥੇ ਪ੍ਰੈਸ ਨੂੰ ਜਾਂ ਪਬਲਿਕ ਨੂੰ ਨੋ ਕਮੈਂਟ ਕਹਿ ਕੇ ਰੋਕਿਆ ਜਾ ਸਕਦਾ ਵੀ 5 ਦਿਨ ਖੜੋ ਭਾਈ, ਅਸੀਂ ਇਹਦਾ ਭਾਲ ਰਹੇ ਹਾਂ, ਤੋੜ ਲੱਭ ਰਹੇ ਹਾਂ ਵੀ ਇਹ ਕਿੱਥੋਂ ਇੰਟਰਵਿਊ ਹੋਈ ਹੈ, ਕਿਹਨੇ ਕਰਾਈ ਹੈ, ਤਾਂ ਜੋ ਅਗਲਾ ਕਹਿੰਦਾ ਵੀ ਹਾਂ ਯਾਰ, ਇੱਕ ਸਿੱਟ ਬੈਠੀ ਸੀ, 5 ਮਹੀਨਿਆਂ ਵਿੱਚ ਸਾਨੂੰ ਸੱਚ ਦੱਸਤਾ। ਸੋ ਜੇ ਇਸ ਤਰ੍ਹਾਂ ਇਹ ਸਿਲਸਿਲਾ ਚੱਲਦਾ ਰਿਹਾ ਤਾਂ ਇਹ ਇਸ ਜਿਹੜੀ ਸਰਕਾਰ ਹੈ, ਇਸ ਪਾਰਟੀ ਦਾ ਵੀ ਹਾਲ ਦੂਸਰੀਆਂ ਦੋ ਪਾਰਟੀਆਂ ਵਰਗਾ ਹੋ ਜਾਣਾ। ਸੋ ਮੈਂ ਇਸ ਮਾਧਿਅਮ ਰਾਹੀਂ ਬੇਨਤੀ ਕਰਦਾ ਨੌਜਵਾਨਾਂ ਨੂੰ ਕਿ ਲੜਾਈ ਝਗੜਿਆਂ ਤੋਂ ਦੂਰ ਰਹੋ। ਇਹ ਲੋਕ ਤੁਹਾਨੂੰ ਜੁਰਮ ਦੀ ਦੁਨੀਆ ਵਿੱਚ ਪਾ ਕੇ ਮੁੜ ਕੇ ਪਰਚੇ ਤੇ ਪਰਚਾ ਦਰਜ ਹੋ ਕੇ BC ਬਣਾਉਂਦੇ, ਬੈਡ ਕਰੈਕਟਰ, ਫਿਰ ਉਹਦੀ ਥਾਣੇ 'ਚ ਹਾਜ਼ਰੀ ਲੱਗਦੀ ਹੈ, ਫਿਰ ਇੱਕ ਦੋ ਪਰਚੇ ਹੋਰ ਦਰਜ ਕਰਕੇ ਜਿਹੜਾ ਹੈਗਾ ਉਹਨੂੰ ਬੇਲ ਲੈਣੀ ਮੁਸ਼ਕਲ ਹੋ ਜਾਂਦੀ ਹੈ। ਇੱਕ ਦੋ 'ਚ ਪੀਓ ਕਰਾਰ ਦੇ ਦਿੰਦੇ ਆ ਤੇ ਆਪਦਾ ਪੱਲਾ ਛੁਡਾ ਲੈਂਦੇ ਆ ਤੇ ਬੰਦੇ ਦੇ ਲਾ ਕੇ ਹੱਥਕੜੀ ਉੱਥੇ 15 ਜਿੰਦੇ ਲੱਗਦੇ ਆ ਜੇਲ੍ਹ ਦੇ। ਪਹਿਲਾਂ ਜਦੋਂ ਜਾਂਦੇ ਆ ਬਾਹਰ ਲੱਗਦਾ ਹੈ, ਫਿਰ ਡਿਉਢੀ 'ਚ ਲੱਗਦਾ, ਫਿਰ ਡਿਉਢੀ ਦਾ ਅਗਲਾ ਲੱਗਦਾ ਹੈ, ਫਿਰ ਚੱਕਰ 'ਚ ਜਾਂਦੇ ਉੱਥੇ ਲੱਗਦਾ ਹੈ, ਫਿਰ ਬੈਰਕ ਬੰਨੀ ਜਾਂਦੇ ਉੱਥੇ ਲੱਗਦਾ ਹੈ, ਫਿਰ ਬੈਰਕ ਦੇ ਇੰਟਰ ਹੁੰਦੇ ਉੱਥੇ ਲੌਕ ਲੱਗਦਾ ਹੈ, ਫਿਰ ਪੌੜੀਆਂ ਚੜ੍ਹਦੇ ਉੱਥੇ ਲੱਗਦਾ ਹੈ, ਫਿਰ ਤਾਂ ਬੈਰਕ ਹੁੰਦੀ ਉੱਥੇ ਲੱਗਦਾ, 15 ਲੌਕ ਦੇ ਬੰਦਾ ਅੰਦਰ ਰਹਿੰਦਾ ਹੈ। ਸੋ ਬੰਦੇ ਦਾ ਜਿਹੜੀ ਹੈ ਜੀਵਨ ਆ ਉਹ ਨਰਕ ਬਣ ਜਾਂਦਾ ਹੈ। ਸੋ ਮੈਂ ਬੇਨਤੀ ਕਰਦਾ ਇਸ ਮਾਧਿਅਮ ਰਾਹੀਂ ਕਿ ਸਾਡੇ ਜਿਹੜੇ ਲੀਡਰ ਸਾਹਿਬਾਨ ਹੈ ਔਰ ਅਫਸਰ ਹੈ, ਇਹ ਝੂਠ ਨਾ ਬੋਲਿਆ ਕਰੋ। ਆਹ ਗੱਲ ਤੁਹਾਨੂੰ ਭਾਈ ਦੇਣੀ ਪੈ ਗਈ। ਹੁਣ ਇਹ ਕੋਈ 87 88 ਦਾ ਮੁੱਦਾ ਨਹੀਂ ਵੀ ਜੋ ਮਰਜ਼ੀ ਬੋਲੀ ਚੱਲੀਏ। ਇਹ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, 1 ਮਿੰਟ ਦੇ ਵਿੱਚ ਵੀਡੀਓ ਆ ਜਿਹੜੀ 1 ਮਿੰਟ ਦੇ ਵਿੱਚ ਵਾਇਰਲ ਹੋ ਜਾਂਦੀ ਹੈ। ਹੁਣ ਉਹ ਵੀਡੀਓ ਨੂੰ ਜੇ ਚਲਾਈਏ ਤੇ ਅੱਜ ਦੀ ਵੀਡੀਓ ਨੂੰ ਚਲਾਈਏ ਵੀ ਖਰੜ ਦੇ ਵਿੱਚ ਇਹ ਲਾਰੈਂਸ ਬਿਸਨੋਈ ਦੀ ਜਿਹੜੀ ਆ ਵੀਡੀਓ ਹੋਈ ਹੈ, ਵੀਡੀਓਗ੍ਰਾਫੀ ਕੀਤੀ ਗਈ ਹੈ ਸੀਆਈਏ ਸਟਾਫ ਦੇ ਵਿੱਚ, ਤੇ ਹੁਣ ਉੱਥੇ ਦੱਸੋ ਵੀ ਨਮੋਸ਼ੀ ਦਾ ਸਾਹਮਣਾ ਕਰਨਾ ਕਿਹਨੂੰ ਪਊਗਾ? ਤੇ ਬੰਦੇ ਨਾਲ ਕੋਈ ਇੰਸੀਡੈਂਸ ਵਰਤ ਜੇ, ਉਹ ਥਾਣੇ ਜਾਂਦਾ, ਥਾਣੇ ਵਾਲੇ ਨਹੀਂ ਸੁਣਦੇ, ਐਸਐਸਪੀ ਦੇ ਜਾਂਦਾ, ਐਸਐਸਪੀ ਨਹੀਂ ਸੁਣਦਾ, ਉਹ ਆਈਜੀ ਕੋਲ ਜਾਂਦਾ, ਉਹ ਨਹੀਂ ਸੁਣਦਾ ਤਾਂ ਉਹ dgp ਕੋਲ ਜਾਂਦਾ, ਜੇ dgp ਨਹੀਂ ਸੁਣਦਾ ਤਾਂ ਫਿਰ ਮੁੱਖ ਮੰਤਰੀ ਕੋਲ ਜਾਂਦਾ, ਹੋਮ ਮਿਨਿਸਟਰ ਉਹਦੇ, ਹੋਮ ਡਿਪਾਰਟਮੈਂਟ ਉਹਦੇ ਕੋਲ ਹੁੰਦਾ ਹੈ। ਹੁਣ ਜਦੋਂ ਉੱਪਰਲਾ ਸਾਡਾ ਜਿਹੜਾ ਹੈਗਾ ਪ੍ਰਸ਼ਾਸਨ ਉੱਪਰਲੇ ਸਾਡੇ ਅਹਿਮ ਵਿਅਕਤੀ ਝੂਠ ਬੋਲੀ ਜਾਂਦੇ ਆ, ਤਾਂ ਇਹ ਦੁਨੀਆ ਦਾ, ਇਹਨਾਂ ਲੋਕਾਂ ਦਾ ਵਿਸ਼ਵਾਸ ਕਿੱਥੇ ਰਹੂ? ਸੋ ਉਮੀਦ ਕਰਦਾ ਹਾਂ ਕਿ ਸਾਡੇ ਜਿਹੜੇ ਅਫਸਰ ਸਾਹਿਬਾਨ ਹੈ, ਪੜ੍ਹੀ ਲਿਖੀ ਲੌਬੀ ਹੈ, ਆਈਪੀਐਸ ਬਹੁਤ ਇੱਕ ਰੱਬ ਜਿੱਡਾ ਅਹੁਦਾ ਹੁੰਦਾ ਹੈ ਤੇ ਡੀਜੀਪੀ ਦਾ ਤਾਂ ਬਹੁਤ ਵੱਡਾ ਰੁਤਬਾ ਹੈ। ਸੋ ਸੱਚ ਦੀ ਆਵਾਜ਼ ਨੂੰ ਬੁਲੰਦ ਕਰਿਆ ਕਰੋ ਤੇ ਲੋਕਾਂ ਦਾ ਜਿਹੜਾ ਹੈਗਾ ਵਿਸ਼ਵਾਸ ਨਾ ਤੋੜਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।